ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। R I R Black Australorp ਦੋਵੇਂ ਵੈਰਾਈਟੀਆਂ ਆਪਣੇ ਕੋਲੇ ਅਵੇਲੇਬਲ ਆ। ਕਿਸੇ ਵੀ ਵੀਰ ਭਰਾ ਨੂੰ ਚਾਹੀਦੀਆਂ ਹੋਣ ਤੇ ਆਪਣੇ ਨਾਲ ਸੰਪਰਕ ਕਰ ਸਕਦਾ। ਨੰਬਰ ਜਿਹੜੇ ਹੈਗੇ ਉਹ ਸਕਰੀਨ ਦੇ ਉੱਪਰ ਚੱਲ ਰਹੇ ਆ। ਆਪਣੇ ਕੋਲੇ ਇਹ ਦੋਨੇ ਵੈਰਾਈਟੀਆਂ ਫੁੱਲ ਪਿਓਰਟੀ ਦੇ ਵਿੱਚ ਮਿਲਣਗੀਆਂ, ਆਰ I R ਤੇ ਬਲੈਕ ਐਸਟ੍ਰਾਲੋਕ। ਦੋਵਾਂ ਦੀ ਉਮਰ ਅੱਜ ਜਦੋਂ ਤੁਹਾਡੇ ਸਾਹਮਣੇ ਇਹ ਵੀਡੀਓ ਆ ਰਹੀ ਆ, ਅੰਦਾਜ਼ਾ ਇੱਕ ਮਹੀਨੇ ਦੇ ਆਸੇ-ਪਾਸੇ ਆਰ I R ਤੇ ਬਲੈਕ ਐਸਟ੍ਰਾਲੋਕ ਦੀ ਉਮਰ। ਇਹਨਾਂ ਨੂੰ ਆਪਾਂ ਘਰ ਦੀ ਖੁਰਾਕ ਜਿਵੇਂ ਜਿਵੇਂ ਪੱਠੇ, ਘਰ ਦੀ ਰਹਿੰਦ ਖੂੰਹਦ ਜਿਵੇਂ ਛੋਲੀਏ ਦੇ ਛਿੱਲੜ, ਰੋਟੀਆਂ, ਸਾਫ ਸੁਥਰਾ ਪਾਣੀ ਤੇ ਸਾਰਿਆਂ ਨਾਲੋਂ ਵੱਡੀ ਗੱਲ ਘਰ ਦੀ ਬਣਵਾਈ ਗਈ ਫੀਡ ਆਪਾਂ ਇਹਨਾਂ ਨੂੰ ਪਾਉਣੇ ਆ, ਜੋ ਤੁਹਾਡੇ ਸਾਰਿਆਂ ਦੇ ਸਾਹਮਣੇ ਕਿਵੇਂ ਕਿੰਨੇ ਚਾਵਾਂ ਲਾਡਾਂ ਨਾਲ ਖਾਈ ਜਾਂਦੇ ਆ। ਹਾਂ, ਥੋੜ੍ਹੀਆਂ ਬਹੁਤੀਆਂ ਦਵਾਈਆਂ ਦੀ ਵਰਤੋਂ ਕਰਨੀ ਪੈਂਦੀ ਹੈ ਕਿਉਂਕਿ ਛੋਟੇ ਆ, ਕਿਤੇ ਬਿਮਾਰੀ ਲੱਗਦੀ ਵੀ ਹੈ, ਕਿਤੇ ਆਉਂਦੀ ਵੀ ਹੈ, ਕਿਤੇ ਜਾਂਦੀ ਵੀ ਹੈ। ਐਕਟਿਵਨੈਸ ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਕਿੰਨੇ ਕੁ ਐਕਟਿਵ ਆ। ਆਪਣੇ ਕੋਲੇ ਇਹ ਇੱਕ ਮਹੀਨੇ ਦੇ ਬੱਚੇ ਅਵੇਲੇਬਲ ਆ। ਜੇ ਕਿਸੇ ਨੇ ਘਰੇ ਰੱਖਣੇ ਆ, ਦੋ ਚਾਰ ਬੱਚੇ, ਦਸ ਬੱਚੇ, ਪੰਜਾਹ ਬੱਚੇ, ਵੀਹ ਬੱਚੇ, ਕਿਸੇ ਨੇ ਕੰਮ ਕਰਨਾ ਤੇ ਆਪਣੇ ਕੋਲੇ ਇਹਨਾਂ ਦੀ ਫੀਡ ਵੀ ਅਵੇਲੇਬਲ ਆ। ਇਹਨਾਂ ਨੂੰ ਪਾਉਣ ਵਾਲਾ ਮੈਡੀਸਨ ਵੀ ਹੈਗਾ ਆਪਣੇ ਕੋਲੇ ਤੇ ਇਹਨਾਂ ਨੂੰ ਜਿਹੜੇ ਭਾਂਡਿਆਂ ਦੇ ਵਿੱਚ ਫੀਡਾਂ ਪਾਈਆਂ ਜਾਂਦੀਆਂ ਉਹ ਭਾਂਡੇ ਵੀ ਆਪਣੇ ਕੋਲੇ ਅਵੇਲੇਬਲ ਆ। ਇੱਕ ਹੀ ਜਗ੍ਹਾ ਤੋਂ ਤੁਸੀਂ ਬੱਚੇ, ਘਰ ਦੀ ਬਣੀ ਵੀ ਫੀਡ ਤੇ ਫੀਡ ਨੂੰ ਜਿਹੜੇ ਭਾਂਡਿਆਂ ਦੇ ਵਿੱਚ ਪਾਉਣਾ ਉਹ ਭਾਂਡੇ ਤੇ ਇਹਨਾਂ ਨੂੰ ਜਿਹੜੀਆਂ ਜਿਹੜੀਆਂ ਬਿਮਾਰੀਆਂ ਲੱਗਣ ਤੋਂ ਜਿਹੜੀਆਂ ਦਵਾਈਆਂ ਹੁੰਦੀਆਂ ਰੋਕਣ ਵਾਸਤੇ ਉਹ ਦਵਾਈਆਂ, ਸਾਰਾ ਕੁਛ ਤੁਹਾਨੂੰ ਇੱਕ ਹੀ ਛੱਤ ਦੇ ਥੱਲੇ ਮਿਲੂਗਾ। ਕਿਸੇ ਨੂੰ ਵੀ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ, ਘਰ ਦੀ ਬਣੀ ਵੀ ਫੀਡ, ਇਹ ਜੋ ਫੀਡ ਤੁਹਾਨੂੰ ਮੈਂ ਦੱਸ ਰਿਹਾ ਇਹ ਆਪਾਂ ਆਪ ਤਿਆਰ ਕਰਵਾਉਣੇ ਆ ਆਪਦੇ ਹਿਸਾਬ ਨਾਲ, ਜੋ ਜੋ ਸਮਾਨ ਵਿੱਚ ਇਹਨਾਂ ਨੂੰ ਲੋੜੀਂਦਾ ਹੁੰਦਾ, ਜੋ ਜੋ ਇਹਨਾਂ ਦੀ ਸਿਹਤ ਲਈ ਜ਼ਰੂਰੀ ਆ, ਆਪਾਂ ਉਹ ਸਮਾਨ ਇਸ ਫੀਡ ਦੇ ਵਿੱਚ ਵਰਤਦੇ ਹਾਂ। ਤੇ ਫੀਡ ਦਾ ਰੇਟ ਵੀ ਆਪਾਂ ਕੁਛ ਬਾਹਲਾ ਨਹੀਂ ਰੱਖਿਆ, ਸਟਾਰਟਰ ਲੈਵਲ ਦੀ ਫੀਡ ਆ ਇਹ ਆਪਣੇ ਕੋਲੇ ਤੇ ਆਪਾਂ ਇਹਦਾ ਰੇਟ ਰੱਖਿਆ ਜੀ ਉੱਨੀ ਸੌ ਰੁਪਈਆ ਗੱਟੇ ਦਾ। ਮੰਨ ਲਓ ਅਠੱਤੀ ਕੁ ਸੌ ਦੇ ਹਿਸਾਬ ਦੇ ਨਾਲ ਜਿਹੜਾ ਤੁਹਾਨੂੰ ਅਠੱਤੀ ਰੁਪਏ ਕਿਲੋ ਦੇ ਹਿਸਾਬ ਨਾਲ ਤੁਹਾਨੂੰ ਫੀਡ ਆਪਾਂ ਮੁਹੱਈਆ ਕਰਵਾਵਾਂਗੇ, ਜਿਹਦੇ ਵਿੱਚ ਕੁਛ ਵੀ ਗਲਤ ਫਲਤ ਨਹੀਂ ਪਾਇਆ ਗਿਆ। ਸਭ ਕੁਛ ਚੰਗੀਆਂ ਖੁਰਾਕਾਂ, ਮਤਲਬ ਚੰਗੀ ਫਸਲ ਤੋਂ ਲੈ ਕੇ ਸਾਰਾ ਕੁਛ ਪਾਇਆ ਗਿਆ। ਚੰਗੇ ਮਿਨਰਲ, ਚੰਗੇ ਕੈਲਸ਼ੀਅਮ ਵੀ ਇਸ ਫੀਡ ਦੇ ਵਿੱਚ ਪਾਏ ਗਏ ਆ। ਦੂਸਰੀ ਗੱਲ ਆ ਗਈ ਜੀ ਬੱਚਿਆਂ ਦੀ। ਬੱਚੇ ਵੀ ਆਪਣੇ ਕੋਲ ਚੰਗੀ ਕੁਆਲਿਟੀ ਦੇ ਆ। ਕਿਸੇ ਨੂੰ ਵੀ ਲੋੜ ਹੋਵੇ, ਕਿਸੇ ਵੀ ਬੱਚੇ ਦੀ, ਦੋਵੇਂ ਨਸਲਾਂ ਵਿੱਚੋਂ ਕੋਈ ਵੀ ਬੱਚਾ ਲੈਣਾ ਹੋਵੇ ਤਾਂ ਆਪਣੇ ਕੋਲੇ ਅਵੇਲੇਬਲ ਆ। ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਕਿਸੇ ਦੇ ਬੱਚੇ ਨੂੰ ਕੋਈ ਬਿਮਾਰੀ ਵੀ ਹੈਗੀ ਹੈ ਤਾਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਗੱਲਬਾਤ ਗੱਲਬਾਤ ਕਰ ਸਕਦੇ ਹਾਂ ਆਪਾਂ। ਨਿੱਕੀਆਂ ਮੋਟੀਆਂ ਬਿਮਾਰੀਆਂ ਦਾ ਵੀ ਆਪਣੇ ਕੋਲੇ ਹੱਲ ਹੈਗਾ, ਜੋ ਕਰਦੇ ਰਹਿੰਦੇ ਹਾਂ ਆਪਾਂ। ਹਾਂ, ਪਿਓਰਟੀ ਫੁੱਲ ਮਿਲੂਗੀ, ਰੇਟ ਥੋੜ੍ਹਾ ਜਿਹਾ ਜ਼ਿਆਦਾ ਮਿਲੂਗਾ, ਲੱਗੂਗਾ ਹਰੇਕ ਚੀਜ਼ ਦਾ ਹੀ। ਸੋ ਕਿਸੇ ਦੇ ਮਨ ਦੇ ਵਿੱਚ ਹੋਵੇ, ਘਰੇ ਰੱਖਣ ਵਾਸਤੇ ਬੱਚਿਆਂ ਦੀ ਜ਼ਰੂਰਤ ਹੋਵੇ ਤੇ ਆਪਣੇ ਕੋਲੇ ਅਵੇਲੇਬਲ ਆ। ਤੁਸੀਂ ਸਕਰੀਨ 'ਤੇ ਚੱਲ ਰਹੇ ਨੰਬਰਾਂ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਜੀ। ਇੱਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨਾਲ ਜੁੜੇ ਰਹੋ ਜੀ। ਧੰਨਵਾਦ।